ਬੰਦਾ ਕਿੰਨੀ ਵੀ ਪਹੁੰਚ ਵਾਲਾ ਕਿਉਂ ਨਾ ਹੋਵੇ, ਕਿੰਨੀ ਵੀ ਇੱਜ਼ਤ ਵਾਲਾ ਬੰਦਾ ਕਿਉਂ ਨਾ ਹੋਵੇ, ਜਦੋਂ ਉਹ ਬੰਦੇ ਦੀ ਜੜ ਉਹਦੇ ਆਪਣੇ ਵੱਢਣ ਲੱਗ ਜਾਣ, ਉਹਦੀ ਬਦਨਾਮੀ ਉਹਦੇ ਆਪਣੇ ਬਹੁਤ ਨੇੜੇ ਦੇ ਲੋਕ ਕਰਨ ਲੱਗ ਜਾਣ ਹੋਰਾਂ ਕੋਲੇ, ਫਿਰ ਬਾਈ ਉਹ ਬੰਦਾ ਜ਼ੀਰੋ ਹੋ ਜਾਂਦਾ। ਉਹ ਬੰਦੇ ਨੂੰ ਆਪਣੇ ਆਪ 'ਚ ਹੀ ਇਹ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਕੀ ਸੀ, ਮੈਨੂੰ ਇਹਨਾਂ ਨੇ ਕੀ ਬਣਾਤਾ, ਹੈ ਨਾ। ਅਤੇ ਸਾਡਾ ਯਕੀਨ ਮਾਣ ਤੋੜਨ ਵਾਲੇ ਸਾਡੇ ਆਪਣੇ ਹੀ ਹੁੰਦੇ ਨੇ। ਜਦੋਂ ਉਹ ਲੋਕ ਸਾਡੀ ਜੜ ਵੱਢਦੇ ਨੇ, ਸਾਡਾ ਨੁਕਸਾਨ ਕਰਦੇ ਨੇ, ਫਿਰ ਬਾਈ ਸਾਨੂੰ ਇਹ ਫਿਕਰ ਨਹੀਂ ਹੁੰਦਾ ਵੀ ਸਾਡਾ ਨੁਕਸਾਨ ਕਿੰਨਾ ਕੁ ਹੋ ਗਿਆ। ਸਾਨੂੰ ਫਿਕਰ ਹੁੰਦਾ ਕਿ ਅਸੀਂ ਯਾਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ, ਕਿਉਂਕਿ ਜਿਹੜੇ ਇਨਸਾਨ ਬਾਰੇ ਅਸੀਂ ਲੋਕਾਂ ਕੋਲ ਸੌਹਾਂ ਖਾਧੀਆਂ ਹੁੰਦੀਆਂ ਨੇ, ਲੋਕਾਂ ਕੋਲ ਇਹ ਕਿਹਾ ਹੁੰਦਾ ਕਿ ਇਹ ਤਾਂ ਬਾਹਲਾ ਸਿਰਾ, ਇਹ ਤਾਂ ਸਾਡੀ ਜਾਨ ਆ, ਹੈ ਨਾ, ਇਹਦੇ 'ਤੇ ਸਾਨੂੰ ਆਪਦੇ ਆਪ ਤੋਂ ਵੱਧ ਮਾਣ ਆ। ਫਿਰ ਜਦੋਂ ਉਹ ਸਾਡੀ ਬਦਨਾਮੀ ਕਰਦਾ ਥਾਂ ਥਾਂ 'ਤੇ, ਫਿਰ ਬਾਈ ਲੋਕ ਸਵਾਲ ਪੁੱਛਦੇ ਨੇ, ਸਵਾਦ ਲੈਂਦੇ ਨੇ ਕਿ ਕਿਉਂ ਤੂੰ ਤਾਂ ਕਹਿੰਦਾ ਸੀ ਉਹ ਤਾਂ ਤੇਰੀ ਜਾਨ ਆ, ਤੇਰਾ ਫੁੱਦੂ ਖਿੱਚ ਗਿਆ ਕਿ ਨਹੀਂ? ਬਾਈ ਪਤਾ ਨਹੀਂ ਲੋਕ ਇਹ ਚੀਜ਼ਾਂ ਕਿਉਂ ਕਰਦੇ ਨੇ। ਚੰਗੇ ਭਲੇ ਇੱਜ਼ਤ ਵਾਲੇ ਬੰਦੇ ਨੂੰ ਬਾਈ ਮਿੱਟੀ 'ਚ ਰਲਾ ਦਿੰਦੇ ਨੇ। ਉਹ ਬੰਦੇ ਦੀ ਪਹੁੰਚ, ਇੱਜ਼ਤ, ਉਹਦੇ 'ਤੇ ਝੂਠੇ ਇਲਜ਼ਾਮ ਲਾ ਕੇ, ਉਹਦਾ ਨੁਕਸਾਨ ਕਰਕੇ, ਉਹਦੀ ਬਦਨਾਮੀ ਕਰਕੇ। ਮਤਲਬ ਪਤਾ ਨਹੀਂ ਕੀ ਮਿਲਦਾ ਲੋਕਾਂ ਨੂੰ ਇਹ ਚੀਜ਼ਾਂ ਕਰਕੇ, ਪਰ ਬਹੁਤ ਘਟੀਆ ਨਸਲ ਦੇ ਹੁੰਦੇ ਨੇ ਉਹ ਲੋਕ ਜਿਹੜੇ ਆਪਣਿਆਂ ਦੀ ਬਦਨਾਮੀ ਕਰਦੇ ਨੇ।